ਤੂੰ ਮਾਹੌਲ ਖਰਾਬ ਕਰ ਰਿਹਾ ਦਾਰੂ ਪੀ ਕੇ, ਉਹ ਤੈਨੂੰ ਕਹਿ ਰਹੇ ਨੇ, ਤੂੰ ਸੁਣ ਨਹੀਂ ਰਿਹਾ, ਫਿਰ ਤੈਨੂੰ ਮਾਰੇਂਗੇ ਲੋਕ। ਚੱਲ ਇੱਧਰ ਆ ਜਾ, ਦੇਖ ਵੀਡੀਓ ਬਣ ਰਹੀ ਹੈ, ਟੀਵੀ ਤੇ ਚੱਲ ਜੂਗੀ, ਸਾਰਿਆਂ ਦਾ ਨੁਕਸਾਨ ਹੋ ਜਾਣਾ। ਲੈ ਜਾ ਯਾਰ। ਨਾ ਨਾ, ਆਪਾਂ ਪੁਲਿਸ ਨੂੰ ਕਹਿੰਦੇ ਆ ਵੀ ਉਰੇ ਜਿੰਨੇ ਕੋਈ ਪੁਲਿਸ ਦਾ ਨੁਮਾਇੰਦਾ ਉਰੇ ਹੈ ਨਹੀਂ। ਉਰੇ ਮੰਦਰ ਚੱਡਾ ਗੰਦ ਪੈ ਰਿਹਾ, ਦੇਖੋ ਉਰੇ ਇੰਨੀ ਫੋਰਸ ਹੋਣ ਦੇ ਬਾਵਜੂਦ ਵੀ ਪੁਲਿਸ ਕਿਸੇ ਨੂੰ ਉਰੇ ਭਜਾ ਨਹੀਂ ਪਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਲਾਈਵ ਦਿਖਾ ਰਿਹਾ ਆਪਾਂ ਤੁਹਾਨੂੰ, ਉਰੇ ਡਾਂਗਾਂ ਚੱਲੀਆਂ ਹੁਣੀ। ਇਹ ਸਿਕਿਉਰਿਟੀ ਵਾਲੇ ਕਿੰਨੇ ਕੁ ਡਿਊਟੀ ਕਰਨਗੇ? ਪੁਲਿਸ ਦਾ ਕੋਈ ਫਰਜ਼ ਨਹੀਂ ਬਣਦਾ ਵੀ ਆ ਕੇ ਇਹਨਾਂ ਦਾ ਸਾਥ ਦੇਣ। ਪਿੱਛੇ ਆ ਜਾ ਯਾਰ, ਚੱਕ ਲੈ ਸਮਾਨ। ਤੂੰ ਮਾਹੌਲ ਖਰਾਬ ਕਰ ਰਿਹਾ ਦਾਰੂ ਪੀ ਕੇ, ਉਹ ਤੈਨੂੰ ਕਹਿ ਰਹੇ ਨੇ, ਤੂੰ ਸੁਣ ਨਹੀਂ ਰਿਹਾ, ਫਿਰ ਤੈਨੂੰ ਮਾਰੇਂਗੇ ਲੋਕ। ਚੱਲ ਇੱਧਰ ਆ ਜਾ, ਦੇਖ ਵੀਡੀਓ ਬਣ ਰਹੀ ਹੈ, ਟੀਵੀ ਤੇ ਚੱਲ ਜੂਗੀ, ਸਾਰਿਆਂ ਦਾ ਨੁਕਸਾਨ ਹੋ ਜਾਣਾ। ਲੈ ਜਾ ਯਾਰ।
चल मैं भी कुछ नंगा हूँ मैं भी।
ਛੱਡ ਵੀਰੋ, ਵੀਰੋ ਪਿੱਛੇ। ਲਾ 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 ਲਾ
अरे नंगा हो रहा।
ਲਾ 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 ਲਾ। ਮਾਤਾ ਨਿਕਲ। ਆ ਦੇਖੋ, ਇਹ ਪ੍ਰਸ਼ਾਸਨ, ਇਹ ਪੂਰੇ ਮੰਦਿਰ ਦੇ ਵਿੱਚ ਇਹ ਮਾਹੌਲ ਹੋ ਰਿਹਾ ਹੈ। ਕੋਈ ਤੁਸੀਂ ਉਰੇ ਡਿਊਟੀ ਕਰ ਰਹੇ ਹੋ, ਤੁਹਾਡੇ ਸਾਹਮਣੇ ਉਹ ਸੰਗਤਾਂ ਨਾਲ ਖਿੱਚ ਧੂਹ ਹੁੰਦੀ ਹੈ, ਤੁਸੀਂ ਕਾਹਦੇ ਵਾਸਤੇ ਬੈਠੇ ਹੋ ਉਰੇ?
ਕਿਹੜੀ ਭਾਜੀ ਖਿੱਚ ਤੋਂ ਹੋ ਰਹੀ ਵੀਰੇ?
ਉਹ ਦੇਖੋ ਨਾ, ਉਹ ਪ੍ਰਸ਼ਾਦ ਲੈ ਆ ਜਾਂ ਫੁੱਲਾਂ ਵਾਲੇ, ਉਹ ਸੰਗਤ ਨਾਲ ਕਰ ਰਹੇ।
ਭਾਈ ਪ੍ਰਸਾਦ ਵਾਲੇ ਨੂੰ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ ਜੀ, ਪ੍ਰਸਾਦ ਲੈਣਾ ਸਾਡਾ ਕੋਈ।
ਨਹੀਂ ਨਹੀਂ, ਇਹ ਏਰੀਆ ਨਹੀਂ, ਤੁਹਾਡੀ ਸਿਕਿਉਰਿਟੀ ਡਿਊਟੀ ਹੈ ਭਾਜੀ। ਪ੍ਰਸ਼ਾਦ ਵਾਲੇ ਆਪਣੇ ਹੱਥ 'ਚ ਕਰਨ ਨਾ, ਉਰੇ ਤਾਂ ਸੰਗਤ ਨਾਲ ਧੱਕੇ ਮੁੱਕੀ ਹੋ ਰਹੀ ਹੈ।
ਹਾਂਜੀ ਹਾਂਜੀ। ਕਿਹੜੀ ਧੱਕਾ ਮੁੱਕੀ ਹੋਈ, ਦਿਖਾਓ ਭਾਜੀ।
ਵੀਡੀਓ ਹੈ ਭਾਜੀ ਸਾਰੀ, ਸਾਰੀ ਭਾਜੀ ਵੀਡੀਓ ਹੈ ਮੇਰੇ ਕੋਲ, ਮੇਰੇ ਕੋਲ ਵੀਡੀਓ ਹੈ ਸਾਰੀ।
ਹਾਂਜੀ, ਅਸੀਂ ਭਜਾਣ ਲੱਗ ਰਹੇ ਆ ਭਾਜੀ, ਆ ਦੇਖੋ ਸਾਰੇ ਆਟੋ।
ਭਾਜੀ ਹੁਣ ਉਹ ਜਨਾਨੀਆਂ ਹੱਥ ਰੋਕ ਰਹੇ ਆ, ਹੱਥ ਫੜ ਰਹੇ ਆ, ਮੁੰਡਾ ਜਨਾਨੀਆਂ ਦੇ ਹੱਥ ਫੜਦਾ, ਮੈਨੂੰ ਦੇਖ ਕੇ ਭੱਜੇ ਨੇ ਉਹ।
ਹੋਰ ਦੱਸੋ
ਉਹ ਹਲੇ ਵੀ ਜਨਾਨੀਆਂ ਉੱਥੇ ਹੀ ਖੜੀਆਂ।
ਕਿਹੜੇ ਆ ਦੱਸੋ ਭਾਜੀ, ਦਿਖਾਓ ਤੁਸੀਂ, ਆਜੋ ਆਜੋ ਦੱਸੋ।
ਨਹੀਂ ਨਹੀਂ, ਮੈਨੂੰ ਦੱਸੋ, ਮੰਦਰ ਹੈ ਇਹ, ਦੁਕਾਨਾਂ ਹੈ।
ਅਰੇ ਬੈਟਰੀ ਵਾਲੇ ਨੂੰ ਹੋਰ ਦੱਸ, ਇਹਨਾਂ ਨੂੰ ਕਿੱਧਰ ਦੇ ਦੇਖੀਏ ਵੀਰੇ?
ਓ ਯਾਰ, ਇਹ ਹੁਣ ਉਰੇ ਹੈ ਤੁਹਾਡੀ ਡਿਊਟੀ ਗੇਟ ਤੇ ਬਣਦੀ ਹੈ ਨਾ, ਬਣਦੀ ਹੈ ਭਾਜੀ ਗੇਟ ਤੇ ਹੈਗੀ ਹੈ ਨਾ।
ਉਰੇ ਆ ਵੀਰੇ, ਨਿੰਮ ਥੱਲੇ ਮੇਰੀ ਡਿਊਟੀ। ਹਾਂ ਦੱਸੋ ਦੱਸੋ। ਹਾਂਜੀ
ਉਰੇ ਹੁਣ ਇਹ ਪ੍ਰਸ਼ਾਦ ਵਾਲੇ ਕੋਈ ਵੀ ਹੈ, ਇਹ ਲਾ ਲਓ ਜਾਂ ਉਹ ਜਨਾਨੀਆਂ ਜਾਂ ਕੋਈ ਉਹ ਇੱਕ ਉਹਦੀ ਦੁਕਾਨ ਕਿੱਥੇ ਹੈ ਭਾਜੀ?
ਹਾਂਜੀ। ਪ੍ਰਸਾਦ ਵਾਲੇ ਨੂੰ ਵੀਰੇ ਦੱਸ ਅਸੀਂ ਕੀ ਕਹੀਏ, ਦੱਸ ਤੂੰ ਮੈਨੂੰ, ਤੂੰ ਦੱਸ ਤਾਂ ਸਹੀ।
ਉਹਦੀ ਤਾਂ ਮੈਂ ਵੀਡੀਓ ਪੁੱਛਦਾ ਉਹਨੂੰ, ਉਹਨਾਂ ਦੀ ਹੱਦ ਕਿੱਥੇ ਹੈ ਵੀਰ ਜੀ?
ਫੇਰ ਦੱਸੋ ਫੇਰ
ਦੁਕਾਨ ਕੋਲ ਹੈ।
ਹਾਂ,
ਇਹ ਜਨਾਨੀਆਂ ਦੀ ਹੱਦ ਕਹਾਂ ਹੈ? ਇਹ ਹੁਣ ਵੀਰੇ ਮੈਂ ਘੰਟਾ ਹੋ ਗਿਆ ਦੇਖ ਰਿਹਾ, ਤੁਸੀਂ ਦੇਖ ਰਹੇ ਹੋ ਜਨਾਨੀਆਂ ਨਾਲ।
ਇਹਨਾਂ ਨੂੰ ਭਜਾ ਦਿੰਦੇ ਆ ਤੁਸੀਂ ਕਹਿੰਦੇ ਆਪਾਂ ਹੋਰ ਕੀ ਕਰ ਸਕਦੇ ਆ, ਦੱਸੋ। ਘੰਟਾ ਦਾ ਵੀਰੇ ਮੈਨੂੰ ਆਏ ਨੂੰ ਨਹੀਂ ਹੋਇਆ ਜੇ ਉਰੇ ਵੀਰੇ, ਅੰਦਰੋਂ ਡਿਊਟੀ ਚੇਂਜ ਕਰਕੇ ਆਇਆ ਮੈਂ।
ਵੀਰੇ ਮੈਂ ਦੇਖ ਰਿਹਾ, ਮੈਂ ਘੰਟੇ ਤੋਂ ਦੇਖ ਰਿਹਾ ਇਹਨਾਂ ਨੂੰ, ਇਹ ਸੰਗਤਾਂ ਨੂੰ ਰੋਕ ਕੇ ਪਰੇਸ਼ਾਨ ਕਰ ਰਿਹਾ। ਮੈਂ ਤੁਹਾਨੂੰ ਪੁੱਛਿਆ ਤਾਂ ਤੁਸੀਂ
ਉਹ ਖੜੇ ਆ ਵੀਰੇ, ਮੇਰੀ ਗੱਲ ਸੁਣ, ਉਹ ਖੜੇ ਆ ਭਜਾ ਦਿੰਦੇ ਆ, ਹੋਰ ਦੱਸ ਇਸ ਤੋਂ ਇਲਾਵਾ ਕੀ ਕਰੀਏ ਫਿਰ?
ਵੀਰੇ ਇਹੀ ਕਹਿ ਰਿਹਾ ਮੈਂ, ਇਹਨਾਂ ਨੂੰ ਭਜਾਓ ਰੋ, ਸੰਗਤ ਪਰੇਸ਼ਾਨ ਹੁੰਦੀ ਹੈ।
ਹੋਰ ਦੱਸੋ।
ਤੂੰ ਮਾਹੌਲ ਖਰਾਬ ਕਰ ਰਿਹਾ ਦਾਰੂ ਪੀ ਕੇ, ਉਹ ਤੈਨੂੰ ਕਹਿ ਰਹੇ ਨੇ, ਤੂੰ ਸੁਣ ਨਹੀਂ ਰਿਹਾ, ਫਿਰ ਤੈਨੂੰ ਮਾਰੇਂਗੇ ਲੋਕ। ਚੱਲ ਇੱਧਰ ਆ ਜਾ, ਦੇਖ ਵੀਡੀਓ ਬਣ ਰਹੀ ਹੈ, ਟੀਵੀ ਤੇ ਚੱਲ ਜੂਗੀ, ਸਾਰਿਆਂ ਦਾ ਨੁਕਸਾਨ ਹੋ ਜਾਣਾ। ਲੈ ਜਾ ਯਾਰ। ਨਾ ਨਾ, ਆਪਾਂ ਪੁਲਿਸ ਨੂੰ ਕਹਿੰਦੇ ਆ ਵੀ ਉਰੇ ਜਿੰਨੇ ਕੋਈ ਪੁਲਿਸ ਦਾ ਨੁਮਾਇੰਦਾ ਉਰੇ ਹੈ ਨਹੀਂ। ਉਰੇ ਮੰਦਰ ਚ ਐਡਾ ਗੰਦ ਪੈ ਰਿਹਾ ਦੇਖੋ। ਉਰੇ ਇੰਨੀ ਫੋਰਸ ਹੋਣ ਦੇ ਬਾਵਜੂਦ ਵੀ ਪੁਲਿਸ ਕਿਸੇ ਨੂੰ ਉਰੇ ਭਜਾ ਨਹੀਂ ਪਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਲਾਈਵ ਦਿਖਾ ਰਿਹਾ ਆਪਾਂ ਤੁਹਾਨੂੰ, ਉਰੇ ਡਾਂਗਾਂ ਚੱਲੀਆਂ ਹੁਣੀ। ਇਹ ਸਿਕਿਉਰਿਟੀ ਵਾਲੇ ਕਿੰਨੇ ਕੁ ਡਿਊਟੀ ਕਰਨਗੇ? ਪੁਲਿਸ ਦਾ ਕੋਈ ਫਰਜ਼ ਨਹੀਂ ਬਣਦਾ ਵੀ ਆ ਕੇ ਇਹਨਾਂ ਦਾ ਸਾਥ ਦੇਣ। ਤੂੰ ਪਿੱਛੇ ਆ ਜਾ ਯਾਰ, ਚੱਕ ਲੈ ਸਮਾਨ। ਤੂੰ ਮਾਹੌਲ ਖਰਾਬ ਕਰ ਰਿਹਾ ਦਾਰੂ ਪੀ ਕੇ, ਉਹ ਤੈਨੂੰ ਕਹਿ ਰਹੇ ਨੇ, ਤੂੰ ਸੁਣ ਨਹੀਂ ਰਿਹਾ, ਫਿਰ ਤੈਨੂੰ ਮਾਰੇਂਗੇ ਲੋਕ। ਚੱਲ ਇੱਧਰ ਆ ਜਾ, ਦੇਖ ਵੀਡੀਓ ਬਣ ਰਹੀ ਹੈ, ਟੀਵੀ ਤੇ ਚੱਲ ਜੂਗੀ, ਸਾਰਿਆਂ ਦਾ ਨੁਕਸਾਨ ਹੋ ਜਾਣਾ। ਲੈ ਜਾ ਯਾਰ।
चल मैं भी कुछ नंगा हूँ, मैं भी कुछ।
ਛੱਡ ਵੀਰੋ, ਵੀਰੋ ਪਿੱਛੇ ਨੂੰ।
अरे नंगा हो रहा।
ਲਾ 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 ਲਾ। ਮਾਤਾ ਨਿਕਲ। ਆਹ ਦੇਖੋ, ਇਹ ਪ੍ਰਸ਼ਾਸਨ, ਇਹ ਪੂਰੇ ਮੰਦਿਰ ਦੇ ਵਿੱਚ ਇਹ ਮਾਹੌਲ ਹੋ ਰਿਹਾ ਹੈ। ਕੋਈ ਤੁਸੀਂ ਉਰੇ ਡਿਊਟੀ ਕਰ ਰਹੇ ਹੋ, ਤੁਹਾਡੇ ਸਾਹਮਣੇ ਉਹ ਸੰਗਤਾਂ ਨਾਲ ਖਿੱਚ ਧੂਹ ਹੁੰਦੀ ਹੈ, ਤੁਸੀਂ ਕਾਹਦੇ ਵਾਸਤੇ ਬੈਠੇ ਹੋ ਉਰੇ?
ਕਿਹੜੀ ਭਾਜੀ ਖਿੱਚ ਤੋਂ ਹੋ ਰਹੀ ਵੀਰੇ?
ਉਹ ਦੇਖੋ ਨਾ, ਉਹ ਪ੍ਰਸ਼ਾਦ ਲੈ ਆ ਜਾਂ ਫੁੱਲਾਂ ਵਾਲੇ, ਉਹ ਸੰਗਤ ਨਾਲ ਕਰ ਰਹੇ।
ਭਾਈ ਪ੍ਰਸਾਦ ਵਾਲੇ ਨੂੰ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ ਜੀ, ਪ੍ਰਸਾਦ ਲੈਣਾ ਸਾਡਾ ਕੋਈ।
ਨਹੀਂ ਨਹੀਂ, ਇਹ ਏਰੀਆ ਨਹੀਂ, ਤੁਹਾਡੀ ਸਿਕਿਉਰਿਟੀ ਡਿਊਟੀ ਹੈ ਭਾਜੀ। ਪ੍ਰਸ਼ਾਦ ਵਾਲੇ ਆਪਣੇ ਹੱਥ 'ਚ ਕਰਨ ਨਾ, ਉਰੇ ਤਾਂ ਸੰਗਤ ਨਾਲ ਧੱਕੇ ਮੁੱਕੀ ਹੋ ਰਹੀ ਹੈ।
ਹਾਂਜੀ ਹਾਂਜੀ। ਕਿਹੜੀ ਧੱਕਾ ਮੁੱਕੀ ਹੋਈ ਦਿਖਾਓ ਭਾਜੀ।
ਵੀਡੀਓ ਹੈ ਭਾਜੀ ਸਾਰੀ, ਸਾਰੀ ਭਾਜੀ ਵੀਡੀਓ ਹੈ ਮੇਰੇ ਕੋਲ, ਮੇਰੇ ਕੋਲ ਵੀਡੀਓ ਹੈ ਸਾਰੀ।
ਹਾਂਜੀ, ਅਸੀਂ ਭਜਾਣ ਲੱਗ ਰਹੇ ਆ ਭਾਜੀ, ਆ ਦੇਖੋ ਸਾਰੇ ਆਟੋ।
ਭਾਜੀ ਹੁਣ ਉਹ ਜਨਾਨੀਆਂ ਹੱਥ ਰੋਕ ਰਹੇ ਆ, ਹੱਥ ਫੜ ਰਹੇ ਆ, ਮੁੰਡਾ ਜਨਾਨੀਆਂ ਦੇ ਹੱਥ ਫੜਦਾ ਹੈ, ਮੈਨੂੰ ਦੇਖ ਕੇ ਭੱਜੇ ਨੇ ਉਹ ਹਲੇ ਵੀ ਜਨਾਨੀਆਂ ਉੱਥੇ ਹੀ ਖੜੀਆਂ।
ਹੋਰ ਦੱਸੋ ਕਿਹੜੇ ਆ ਦੱਸੋ ਭਾਜੀ, ਦਿਖਾਓ ਤੁਸੀਂ, ਆਜੋ ਆਜੋ ਦੱਸੋ।
ਨਹੀਂ ਨਹੀਂ, ਮੈਨੂੰ ਦੱਸੋ, ਮੰਦਿਰ ਹੈ ਇਹ, ਦੁਕਾਨਾਂ ਹੈ।
ਅਰੇ ਬੈਟਰੀ ਵਾਲਿਆਂ ਨੂੰ ਹੋਰ ਦੱਸ, ਇਹਨਾਂ ਨੂੰ ਕਿੱਧਰ ਦੇ ਦੇਖੀਏ ਵੀਰੇ?
ਓਏ ਯਾਰ, ਇਹ ਹੁਣ ਉਰੇ ਹੈ ਤੁਹਾਡੀ ਡਿਊਟੀ ਗੇਟ ਤੇ ਬੰਦੀ ਹੈ ਨਾ? ਬੰਦੀ ਹੈ ਭਾਜੀ ਗੇਟ ਤੇ ਹੈਗੀ ਹੈ ਨਾ?
ਉਰੇ ਆ ਵੀਰੇ, ਨਿੰਮ ਥੱਲੇ ਮੇਰੀ ਡਿਊਟੀ। ਹਾਂ ਦੱਸੋ ਦੱਸੋ। ਹਾਂਜੀ
ਉਰੇ ਹੁਣ ਇਹ ਪ੍ਰਸ਼ਾਦ ਵਾਲੇ ਕੋਈ ਵੀ ਹੈ, ਇਹ ਲਾ ਲਓ ਜਾਂ ਉਹ ਜਨਾਨੀਆਂ ਜਾਂ ਕੋਈ ਉਹ ਇੱਕ ਉਹਦੀ ਦੁਕਾਨ ਕਿੱਥੇ ਹੈ ਭਾਜੀ?
ਹਾਂਜੀ। ਪ੍ਰਸਾਦ ਵਾਲੇ ਨੂੰ ਵੀਰੇ ਦੱਸ ਅਸੀਂ ਕੀ ਕਹੀਏ, ਦੱਸ ਤੂੰ ਮੈਨੂੰ, ਤੂੰ ਦੱਸ ਤਾਂ ਸਹੀ।
ਉਹਦੀ ਤਾਂ ਮੈਂ ਵੀਡੀਓ ਪੁੱਛਦਾ ਉਹਨੂੰ, ਉਹਨਾਂ ਦੀ ਹੱਦ ਕਿੱਥੇ ਹੈ ਵੀਰ ਜੀ?
ਫੇਰ ਦੱਸੋ ਫੇਰ।
ਦੁਕਾਨ ਕੋਲ ਹੈ?
ਹਾਂ,
ਇਹ ਜਨਾਨੀਆਂ ਦੀ ਹੱਦ ਕਹਾਂ ਹੈ? ਇਹ ਹੁਣ ਵੀਰੇ ਮੈਂ ਘੰਟਾ ਹੋ ਗਿਆ ਦੇਖ ਰਿਹਾ, ਤੁਸੀਂ ਦੇਖ ਰਹੇ ਹੋ ਜਨਾਨੀਆਂ ਨਾਲ।
ਇਹਨਾਂ ਨੂੰ ਭਜਾ ਦਿੰਦੇ ਆ ਤੁਸੀਂ ਕਹਿੰਦੇ ਆਪਾਂ ਹੋਰ ਕੀ ਕਰ ਸਕਦੇ ਦੱਸੋ? ਘੰਟਾ ਤਾਂ ਵੀਰੇ ਮੈਨੂੰ ਆਏ ਨੂੰ ਨਹੀਂ ਹੋਇਆ ਜੇ ਉਰੇ ਵੀਰੇ, ਅੰਦਰੋਂ ਡਿਊਟੀ ਚੇਂਜ ਕਰਕੇ ਆਇਆ ਮੈਂ।
ਵੀਰੇ ਮੈਂ ਦੇਖ ਰਿਹਾ, ਮੈਂ ਘੰਟੇ ਤੋਂ ਦੇਖ ਰਿਹਾ ਇਹਨਾਂ ਨੂੰ, ਇਹ ਸੰਗਤਾਂ ਨੂੰ ਰੋਕ ਕੇ ਪਰੇਸ਼ਾਨ ਕਰ ਰਿਹਾ। ਮੈਂ ਤੁਹਾਨੂੰ ਪੁੱਛਿਆ ਤਾਂ ਤੁਸੀਂ
ਉਹ ਖੜੇ ਆ ਵੀਰੇ, ਮੇਰੀ ਗੱਲ ਸੁਣ, ਉਹ ਖੜੇ ਆ ਭਜਾ ਦਿੰਦੇ ਆ, ਹੋਰ ਦੱਸ ਇਸ ਤੋਂ ਇਲਾਵਾ ਕੀ ਕਰੀਏ ਫਿਰ?
ਵੀਰੇ ਇਹੀ ਕਹਿ ਰਿਹਾ ਮੈਂ, ਇਹਨਾਂ ਨੂੰ ਭਜਾਓ ਉਰੋਂ, ਸੰਗਤ ਪਰੇਸ਼ਾਨ ਹੁੰਦੀ ਹੈ।
ਹੋਰ ਦੱਸੋ। ਇਹ ਨਹੀਂ ਉੱਠਦੇ ਯਾਰ, ਇਹ ਨਹੀਂ ਜਾਂਦੇ ਯਾਰ।